ਉਹ ਤੇਰੀ ਕੋਕਰਾ ਹੀ ਫੜਾ ਲੈ।
ਜੋਤਨ ਰੱਦਾ ਮਾਰਾ ਆਉਂਦਾ ਹੀ ਨਹੀਂਗਾ।
ਫੜ ਲਾ, ਫੜ ਲਾ, ਫੜ ਲਾ, ਤੂੰ ਵੀ ਜੋਤੇ ਫੜ ਲਾ। ਫੜ ਲਓ, ਫੜ ਲਓ, ਲੱਤਾਂ ਫੜੋ, ਲੱਤਾਂ, ਲੱਤਾਂ ਫੜੋ, ਲੱਤਾਂ ਫੜ ਲਓ, ਫੜ ਲਓ, ਫੜ ਲਓ।
ਆਇਓ ਆਇਓ।
ਨੇੜੇ ਆ, ਨੇੜੇ, ਨੇੜੇ। ਇੱਕ ਜਣਾ ਪਿੱਛੋਂ ਦੀ ਹੋਇਆ ਕਰੋ, ਪਿੱਛੋਂ ਦੀ, ਪਿੱਛੋਂ ਦੀ, ਪਿੱਛੋਂ ਦੀ। ਫੜ, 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 ਫੜ ਜੋਤ, ਨੇੜੇ ਹੋ, ਨੇੜੇ ਹੋ, ਨੇੜੇ, ਨੇੜੇ ਹੋ ਜੋਤੇ, ਨੇੜੇ ਜੋਤ, ਨੇੜੇ ਹੋ।
ਅੰਗਦ ਛੱਡ ਦੇ।
ਫੜਦਾ ਕਿਉਂ ਨਹੀਂ? ਫੜਦਾ, ਫੜ ਲਾ, ਫੜ ਲਾ। ਫੜੋ, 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 ਫੜੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਲੈ ਕੇ, ਲੈ ਕੇ, ਲੱਕੋਂ ਲੈ ਕੇ। ਫੜ ਲਾ, ਫੜ ਲਾ, ਫੜ ਲਾ। ਫੜ ਲਓ, ਫੜ ਲਓ, ਫੜ ਲਓ, ਫੜ ਲਓ। ਸ਼ਾਬਾਸ਼, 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 ਸ਼ਾਬਾਸ਼। ਫੜ ਲਓ, ਫੜ ਲਓ, ਫੜ ਲਓ। ਆ ਪੈ ਗਿਆ ਸਾਬੂ, ਉਹ ਪੈਸ। ਚਲੋ।
ਜਾ, ਰੁਕ ਜਾ।
ਸ਼ਾਬਾਸ਼ ਆ, ਫੜ ਜਾ ਤੂੰ ਵੀ, ਪਿੱਛੇ ਕਿਉਂ ਖੜਾ? ਫੜ ਲੈ, ਫੜ ਲੱਤਾਂ ਨੂੰ ਫੜ।
ਪਿੱਛੇ ਦੀ ਆ ਜਾਣਾ ਸੀ।
ਫੜ ਲੱਤਾਂ, ਲੱਤਾਂ ਫੜੋ, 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 ਫੜੋ। ਸਾਬੂ ਤੋਂ ਡਰਦਾ ਪ੍ਰੀਤ, ਉਂਝ ਨਹੀਂ ਹੁੰਦਾ। ਫੜ ਲੈ, ਫੜ ਲੈ। ਓ ਸ਼ਾਬਾਸ਼।
ਲੈ।
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ। ਪ੍ਰੀਤ, ਪਿੱਛੇ ਨਾ ਜੋਤੇ, ਪਿੱਛੇ ਨਾ ਹੋਇਆ ਕਰ ਉਹਦੇ। ਅਗੇ ਹੈ ਮਗਰ ਦੀ ਹੋਇਆ ਕਰ। ਤੂੰ ਸਾਬੂ ਦੇ ਮਗਰ ਲੁਕ ਜਾਣਾ। ਫੜ, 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 ਫੜ।
ਲੈ ਤੇ ਆ, ਹੁਣ ਤਾਂ ਦਿੰਦਾ ਨਹੀਂ ਕੋਈ।
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ, ਸੱਟ ਲਾ।
ਆ ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ।
ਮੇਰਾ ਤਾਂ ਪੈਰ।
ਕਰ।
ਬਦੂਰੇ ਭੱਜ ਗਿਆ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।